ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਦੇ ਉੱਪਰ, ਕਾਫੀ ਜ਼ਿਆਦਾ ਵਾਇਰਲ ਹੋਈ ਆ, ਇਲਜ਼ਾਮ ਲਗਾਏ ਗਏ ਆ ਕਿ ਆਲਮਗੀਰ ਦਾ Kabaddi Player ਆ, ਉਹ ਤੁਸੀਂ ਹੋ ਜਾਂ ਕੋਈ ਹੋਰ ਹੈ? ਉਸ ਮਾਮਲੇ ਦੀ ਮੈਂ ਗੱਲ ਕਰਾਂ, ਕੀ ਹੋਇਆ ਸੀ ਜੋ ਹੱਥੋਂ ਪਾਈ ਹੋਈ ਆ, ਲੜਾਈ ਹੋਈ ਆ, ਉਸ ਦੇ ਪਿੱਛੇ ਕੀ ਕਾਰਨ ਰਿਹਾ?
ਮੁੰਡੇ ਨੇ ਰਿਕੁਐਸਟ ਕੀਤੀ, ਅੱਗੇ ਵੀ ਅਸੀਂ ਲੰਘਦੇ ਹਾਂ ਕਿ ਵੀਰੇ ਮੈਂ ਕਰਕੇ Kabaddi Player ਹਾਂ, ਮੈਂ ਉਹਦਾ I D card, identity card ਦਿਖਾਤਾ ਉਹਨੂੰ ਕਿ ਵੀਰੇ ਮੈਂ ਐਮਰਜੈਂਸੀ 'ਚ ਆ, ਚਾਹੇ ਤੁਸੀਂ ਮੇਰੇ ਪੈਸੇ ਕੱਟ ਲਓ, ਕਿ ਮੈਨੂੰ ਐਮਰਜੈਂਸੀ ਮੈਨੂੰ ਜਾ ਲੈਣ ਦਿਓ। ਅਤੇ ਉਹ ਮੇਰੇ ਨਾਲ ਰੂਡਲੀ ਗੱਲ ਕੀਤੀ ਉਹਨੇ, ਮੇਰੇ ਸਿਰ 'ਚ ਕੜਾ ਮਾਰਿਆ ਜੀ ਉਹਨਾਂ ਨੇ।
ਅੱਛਾ ਜੀ।
ਠੀਕ ਹੈ, ਉੱਧਰੋਂ ਦਸ ਜਾਣੇ ਸੱਦ ਲਏ ਸੀਗੇ ਉਹਨਾਂ ਨੇ। ਠੀਕ ਹੈ ਜੀ, ਫਿਰ ਮੈਂ ਉਹਦਾ ਸੇਫ ਹੋਣ ਲਈ ਕੁਛ ਤਾਂ ਕਰਨਾ ਸੀਗਾ। ਸਿੰਘ ਆ ਵੀਰੇ, ਚਲੋ ਸਾਡੀ ਦਾੜ੍ਹੀ ਕੇਸ ਕੱਟਿਆ ਹੋਇਆ ਕਿਉਂਕਿ ਅਸੀਂ ਖੇਡਣ ਕਰਕੇ ਮਜਬੂਰੀ ਹੈ ਸਾਡੀ, ਹੈ ਨਾ। ਅਸੀਂ ਵੀ ਦਸਵਾਂ ਦਸਵੇਂ ਗੁਰੂ ਪਾਤਸ਼ਾਹ ਦੀ ਪਿੰਡ ਤੋਂ ਆ, ਸਾਡੇ ਪਿੰਡ ਗੁਰੂ ਸਾਹਿਬ ਆਏ ਸੀਗੇ। ਹਾਂ, ਅਸੀਂ ਗਲਤੀ ਮੰਨਦੇ ਹਾਂ ਅਕਾਲ ਪੁਰਖ ਤੋਂ ਅਤੇ ਗੁਰੂ ਰਾਮਦਾਸ ਜੀ ਤੋਂ ਮੰਨਦੇ ਹਾਂ ਕਿ ਮੇਰੇ ਤੋਂ ਜੋ ਵੀ ਸਾਡੀ ਫਾਈਟ ਹੋਈ ਆ, ਪੱਗ ਲੱਥ ਗਈ ਸੀ ਅਤੇ ਇਹ ਤਾਂ ਸਿਰਫ ਬਸ ਅਚਾਨਚੱਕ ਹੋ ਗਿਆ। ਅਤੇ ਅਸੀਂ ਸਿੱਖੀ ਨੂੰ ਸਾਨੂੰ ਬਹੁਤ ਪਿਆਰੀ ਹੈ ਜੀ, ਬਹੁਤ ਔਖੀ ਮਿਲੀ ਆ। ਮੈਂ ਸੌਰੀ ਫੀਲ ਕਰਦਾ, ਦਿਲੋਂ ਮਹਿਸੂਸ ਕਰਦਾ, ਜਿਹੜੇ ਆਪਣੇ ਸਿੱਖ ਭਾਈਚਾਰਾ ਵਾ ਅਤੇ ਨਿਹੰਗ ਭਾਈਚਾਰਾ ਵਾ, ਅਕਾਲ ਪੁਰਖ ਗੁਰੂ ਰਾਮਦਾਸ ਜੀ ਤੋਂ ਮੈਂ ਗਲਤੀ ਮੰਨਦਾ ਵਾਂ, ਮੇਰੀ ਇਹ ਗਲਤੀ ਆ ਸਭ ਤੋਂ ਵੱਡੀ ਉਹ ਆ ਮੇਰੀ। ਹਾਂਜੀ।
ਇਹ ਨਹੀਂ ਸੀਗਾ ਕਿ ਤੁਸੀਂ ਕਿਹਾ ਹੋਵੇ ਕਿ ਕੋਸ਼ਿਸ਼ ਕੀਤੀ ਹੋਵੇ ਕਿ ਇਹ ਸਭ ਕੁਝ ਨਾ ਹੋਵੇ, ਹੱਥੋਂ ਪਾਈ ਤੱਕ ਗੱਲ ਨਾ ਜਾਵੇ।
ਚਲੋ ਮੰਨਦੇ Kabaddi Player ਨੂੰ ਜਾਂ ਜਾਂ ਛੋਟ ਨਹੀਂ ਹੈਗੀ, ਪਰ ਅਸੀਂ ਕਿਉਂਕਿ ਸਾਰੇ ਉਹ ਵੀ ਸਾਡੇ ਪੰਜਾਬੀ ਭਰਾ ਹੀ ਨੇ, ਹੈ ਨਾ, ਅਸੀਂ ਰਿਕੁਐਸਟ ਕਰਕੇ ਲੰਘਦੇ ਹਾਂ। ਸਾਡਾ I D card ਵੀ ਬਣਿਆ ਹੋਇਆ ਸੀਗਾ, ਉਹ ਵੀ ਦਿਖਾਇਆ ਵਾ ਮੈਂ ਉਹਨੂੰ ਕਿ ਮੇਰਾ I D card ਆ।
ਘਰ ਜਾ ਕੇ ਉਹਨਾਂ ਦੇ ਕੋਲ ਰਿਕੁਐਸਟ ਕੀਤੀ ਆ, ਕਿਉਂਕਿ ਉਹ ਵੀ ਆਪਣਾ ਸਿੱਖ ਭਾਈਚਾਰਾ ਆ, ਉਹ ਅਸੀਂ ਕੋਈ ਦੋਸ਼ੀ ਨਹੀਂ, ਕਿਉਂਕਿ ਦਾੜੀ ਕੇਸ ਕੋਈ ਵੀ ਚੀਜ਼ਾਂ ਸਾਨੂੰ ਮਸਾਂ ਗੁਰੂ ਸਾਹਿਬ ਨੇ ਦਿੱਤੀਆਂ ਆ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਵੀ ਮੇਰੇ ਪਲੇਅਰ ਨੇ, ਮੇਰੇ ਚੇਲੇ ਨੇ, ਮੇਰੇ ਸਟੂਡੈਂਟ ਨੇ ਗਲਤੀ ਕੀਤੀ ਆ, ਮੈਂ ਆਪ ਸਾਰੀ ਸੰਗਤ ਤੋਂ ਮਾਫੀ ਮੰਗਦਾ ਵੀ ਸਾਨੂੰ ਮਾਫ ਕੀਤਾ ਜਾਵੇ ਮੇਰੇ ਸ਼ੇਰ। ਪਰ ਇਹ ਤੁਹਾਨੂੰ ਨਸ਼ੇ ਵਾਲਾ ਲੱਗਦਾ ਕੋਈ ਦੱਸ ਦਿਓ, ਕੋਈ ਇੱਦਾਂ ਦਾ ਹੋਵੇ ਤਾਂ ਦ- ਦੱਸ ਦਿਓ, ਦਸਾਂ ਵਿੱਚੋਂ ਵੀ ਲੱਭ ਲਿਆ ਤਾਂ ਕਹਿ ਦਿਓ। ਜੀਦਾਰੀ ਵਾਲਾ ਮੁੰਡਾ, ਇੰਟਰਨੈਸ਼ਨਲ ਪਲੇਅਰ ਆ, ਸਾਰੇ ਪ੍ਰਮੋਟਰ, ਸਾਰੀਆਂ ਹੀ ਕਲੱਬਾਂ ਇਹਨੂੰ ਚਾਹੁੰਦੀਆਂ ਆ, ਪਲੇਅਰ ਵੀ ਚਾਹੁੰਦੇ ਆ। ਨਸ਼ਈ ਨੂੰ ਕੌਣ ਚਾਹੁੰਦਾ ਵੀਰੇ?
ਪਾਸਾ ਦੇਖ ਕੇ ਨਾ ਫੈਸਲਾ ਲਿਆ ਜਾਵੇ। ਜੋ ਵੀ ਫੇਸਬੁੱਕ 'ਤੇ ਮਾੜਾ ਚੰਗਾ ਬੋਲਦੇ ਆ, ਉਹ ਮੇਰਾ ਕੋਈ ਦੁਸ਼ਮਣ ਨਹੀਂ ਸੀਗਾ, ਉਹ ਵੀ ਚਲੋ ਸਾਡਾ ਭਰਾ ਹੀ ਆ, ਇੱਦਾਂ ਦੀ ਕੋਈ ਗੱਲ ਨਹੀਂ ਸੀ ਜਾਂ ਮੇਰਾ ਉਹਦੇ ਨਾਲ ਕੋਈ ਹੋਰ ਨਿੱਜੀ ਦੁਸ਼ਮਣੀ ਜਾਂ ਨਿੱਜੀ ਕੋਈ ਕੁਛ ਵੀ ਹੋਇਆ ਹੋਵੇ।
ਹੱਥ ਜੋੜੀਆਂ ਆ, ਹਾਂ ਉਹ ਇੰਟਰਮੈਂਟੇਨ ਕਰਦਾ, ਥਾਪੀਆਂ ਮਾਰਦਾ, ਉਹ ਵੱਖਰੀਆਂ ਗੱਲਾਂ ਆ। ਜੇ ਤੂੰ ਕਹੇ ਗਰਾਊਂਡ ਲੈਵਲ 'ਚ ਲੜਦਾ ਜਾਂ ਕੋਈ ਪਿੰਡ ਲੈਵਲ 'ਚ ਕਿਸੇ ਨਾਲ ਲੜਾਈ ਆ ਜਾਂ ਕਿਸੇ ਨਾਲ ਉਹਦਾ ਟਸਲ ਵਾ, ਕਦੀ ਵੀ ਨਹੀਂ ਹੋ ਸਕਦੀ, ਕਿਉਂਕਿ ਇਹ ਤਾਂ ਹੈ ਹੀ ਛੋਟਾ ਜਿਹਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਪਿਛਲੇ ਦਿਨੀ ਲਾਡੋਵਾਲ Toll Plaza ਤੋਂ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਕਬੱਡੀ ਖਿਡਾਰੀ ਦੀ ਟੋਲ ਕਰਮਚਾਰੀਆਂ ਦੇ ਨਾਲ ਲੜਾਈ ਹੋਈ ਆ, ਪੱਗ ਉਤਰਨ ਦੇ ਇਲਜ਼ਾਮ ਲਗਾਏ ਗਏ ਆ ਕਿ ਪੱਗ ਉਤਾਰੀ ਗਈ ਆ, ਕੁੱਟਮਾਰ ਕੀਤੀ ਗਈ ਆ। ਤਾਂ ਇੱਕ ਪਾਸਿਓਂ ਤਾਂ ਟੋਲ ਕਰਮਚਾਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ, ਇਲਜ਼ਾਮ ਲਗਾਏ ਗਏ ਆ। ਤਾਂ ਹੁਣ ਇਸ ਪੂਰੇ ਮਾਮਲੇ ਦੀ ਜੇਕਰ ਗੱਲ ਕਰੀਏ, ਹੋਇਆ ਕੀ ਕੁਛ ਸੀ, ਕਿਸ ਤਰੀਕੇ ਲੜਾਈ ਹੋਈ ਆ, ਤਾਂ ਸਾਡੇ ਨਾਲ ਜੋ ਖਿਡਾਰੀ ਜਿਸ ਦੇ ਨਾਲ ਇਹ ਸਾਰਾ ਕੁਝ ਮਾਮਲਾ ਵਾਪਰਿਆ ਵਾ, ਜਿਸ ਦੇ ਨਾਲ ਲੜਾਈ ਹੋਈ ਆ, ਜਸ਼ਨ ਆਲਮਗੀਰ ਬਾਈ ਇੰਟਰਨੈਸ਼ਨਲ ਕਬੱਡੀ ਖਿਡਾਰੀ ਵੀ ਨੇ, ਉਹ ਬਾਈ ਵੀ ਮੌਜੂਦ ਆ। ਗੱਲਬਾਤ ਕਰਾਂਗੇ ਕਿ ਉਸ ਦਿਨ ਹੋਇਆ ਕੀ ਕੁਛ ਸੀ, ਕਿਵੇਂ ਲੜਾਈ ਹੋਈ ਆ, ਕਾਰਨ ਕੀ ਰਿਹਾ, ਗਲਤੀ ਕੀ ਸੀ, ਉਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਵੀਰੇ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਣਾ ਕਿ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਦੇ ਉੱਪਰ, ਕਾਫੀ ਜ਼ਿਆਦਾ ਵਾਇਰਲ ਹੋਈ ਆ, ਇਲਜ਼ਾਮ ਲਗਾਏ ਗਏ ਆ ਕਿ ਆਲਮਗੀਰ ਦਾ Kabaddi Player ਆ, ਉਹ ਤੁਸੀਂ ਹੋ ਜਾਂ ਕੋਈ ਹੋਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਵਾਹਿਗੁਰੂ ਜੀ।
ਹਾਂਜੀ ਜੀ, ਉਹ ਮੈਂ ਹੀ ਹਾਂ।
ਹੂੰ।
ਅਤੇ
ਅੱਛਾ ਵੀਰੇ, ਉਸ ਮਾਮਲੇ ਦੀ ਮੈਂ ਗੱਲ ਕਰਾਂ, ਕੀ ਹੋਇਆ ਸੀ ਜੋ ਹੱਥੋਂ ਪਾਈ ਹੋਈ ਆ, ਲੜਾਈ ਹੋਈ ਆ, ਉਸ ਦੇ ਪਿੱਛੇ ਕੀ ਕਾਰਨ ਰਿਹਾ?
ਵੀਰੇ, ਮੈਂ ਨਾ ਟੂਰਨਾਮੈਂਟ 'ਤੇ ਜਾ ਰਿਹਾ ਸੀਗਾ, ਠੀਕ ਆ, ਅਤੇ ਇੱਧਰਲੇ ਪਾਸੇ ਭੀੜ ਸੀ ਬਹੁਤ ਜ਼ਿਆਦਾ, ਗੱਡੀਆਂ ਖੜ੍ਹੀਆਂ ਸੀਗੀਆਂ ਅਤੇ ਇੱਕ ਪੰਦਰਾਂ ਅਗਸਤ ਸੀਗੀ, ਕਿਉਂ ਜਾਮ ਸੀਗਾ, ਅਤੇ ਮੈਂ ਨਾ ਵੀ ਆਈ ਪੀ ਲਾਈਨ ਚਲਾ ਲਈ ਅਤੇ ਮੈਂ ਕਿਹਾ ਵੀ ਉਹ ਮੁੰਡੇ ਨੂੰ ਰਿਕੁਐਸਟ ਕੀਤੀ, ਅੱਗੇ ਵੀ ਅਸੀਂ ਲੰਘਦੇ ਹਾਂ, ਕਿ ਵੀਰੇ ਮੈਂ ਕਰਕੇ Kabaddi Player ਹਾਂ।
ਹੂੰ। ਜੀ। ਹੂੰ। ਹੂੰ।
ਮੈਂ ਉਹਦਾ I D card, identity card ਦਿਖਾਤਾ ਉਹਨੂੰ ਕਿ ਵੀਰੇ ਮੈਂ ਐਮਰਜੈਂਸੀ 'ਚ ਆ, ਚਾਹੇ ਤੁਸੀਂ ਮੇਰੇ ਪੈਸੇ ਕੱਟ ਲਓ, ਕਿ ਮੈਨੂੰ ਐਮਰਜੈਂਸੀ, ਕਿ ਮੈਨੂੰ ਜਾ ਲੈਣ ਦਿਓ।
ਹੂੰ। ਹੂੰ।
ਅਤੇ ਉਹ ਮੇਰੇ ਨਾਲ ਰੂਡਲੀ ਗੱਲ ਕੀਤੀ ਉਹਨੇ, ਠੀਕ ਆ।
ਅੱਛਾ ਜੀ।
ਅਸੀਂ ਵੀ ਦਸਤਾਰ ਦੀ ਰਿਕੁਐਸਟ ਇੱਜ਼ਤ ਕਰਦੇ ਹਾਂ, ਬਹੁਤ ਜ਼ਿਆਦਾ ਇੱਜ਼ਤ ਕਰਦੇ ਹਾਂ। ਮੈਂ ਦਸਤਾਰ ਉਹਨੂੰ ਥੱਲਿਓਂ ਚੱਕ ਕੇ ਫੜਾਉਣ ਲੱਗਿਆ, ਫਿਰ ਉਸਨੇ ਇੱਟ ਚੱਕ ਲਈ।
ਹੂੰ।
ਮੈਂ ਆਪਦਾ ਸੇਫ ਹੋਣਾ ਸੀਗਾ। ਉਸ ਤੋਂ ਬਾਅਦ ਮੈਂ ਪਿੱਛੇ ਹਟਣ ਲੱਗਿਆ, ਉਹਨੇ ਉੱਧਰੋਂ ਮੁੰਡੇ ਸੱਦ ਲਏ ਦਸ ਹੋਰ, ਅਤੇ ਮੇਰਾ ਵੀ ਸਿਰ ਪੱਟਾ ਹੋਇਆ ਵਾ, ਮੈਂ ਮੇਰੇ ਸਿਰ 'ਚ ਕੜਾ ਮਾਰਿਆ ਜੀ ਉਹਨਾਂ ਨੇ, ਠੀਕ ਹੈ।
ਹੂੰ। ਅੱਛਾ ਜੀ।
ਉੱਧਰੋਂ ਦਸ ਜਾਣੇ ਸੱਦ ਲਏ ਸੀਗੇ ਉਹਨਾਂ ਨੇ, ਠੀਕ ਹੈ ਜੀ।
ਹੂੰ।
ਫਿਰ ਮੈਂ ਆਪਦਾ ਸੇਫ ਹੋਣ ਲਈ ਕੁਛ ਤਾਂ ਕਰਨਾ ਸੀਗਾ।
ਹੂੰ।
ਸਾਡਾ ਉੱਥੇ ਹੱਥੋਂ ਪਾਈ ਕੰਮ ਬਹੁਤ ਜ਼ਿਆਦਾ ਹੋਇਆ ਅਤੇ ਹੁਣ ਸਾਨੂੰ ਰੋਸ ਆ ਇਸ ਗੱਲ ਦਾ ਕਿ ਅਸੀਂ ਵੀ ਯਾਰ ਸਿੰਘ ਆ ਵੀਰੇ, ਚਲੋ ਸਾਡੀ ਦਾੜ੍ਹੀ ਕੇਸ ਕੱਟੇ ਹੋਏ ਕਿਉਂਕਿ ਅਸੀਂ ਖੇਡਣ ਕਰਕੇ ਮਜਬੂਰੀ ਹੈ ਸਾਡੀ, ਹੈ ਨਾ।
ਹੂੰ। ਹੂੰ।
ਅਸੀਂ ਵੀ ਦਸਵਾਂ ਦਸਵੇਂ ਗੁਰੂ ਪਾਤਸ਼ਾਹ ਦੀ ਪਿੰਡ ਤੋਂ ਆ, ਸਾਡੇ ਪਿੰਡ ਗੁਰੂ ਸਾਹਿਬ ਆਏ ਸੀਗੇ। ਹਾਂ, ਅਸੀਂ ਗਲਤੀ ਮੰਨਦੇ ਹਾਂ ਅਕਾਲ ਪੁਰਖ ਤੋਂ ਅਤੇ ਗੁਰੂ ਰਾਮਦਾਸ ਜੀ ਤੋਂ ਮੰਨਦੇ ਹਾਂ ਕਿ ਮੇਰੇ ਤੋਂ ਜੋ ਵੀ ਸਾਡੀ ਫਾਈਟ ਹੋਈ ਆ, ਪੱਗ ਲੱਥ ਗਈ ਸੀ, ਕਿ ਸਾਨੂੰ ਬਹੁਤ ਜ਼ਿਆਦਾ ਕਿ ਰੋਸ ਆ ਮੈਨੂੰ, ਜਾਣੀ ਕਿ ਬਹੁਤ ਮੇਰੇ ਤੋਂ ਵੱਡੀ ਗਲਤੀ ਇਹੀ ਹੋਈ ਆ ਕਿ ਮੇਰੇ ਤੋਂ ਪੱਗ ਲੱਥ ਗਈ।
ਹੂੰ। ਮਤਲਬ ਕਿ ਤੁਸੀਂ ਇਹ ਮੰਨ ਰਹੇ ਹੋ ਕਿ ਚਲੋ ਤੁਹਾਡੀ ਗਲਤੀ ਸੀ ਜੋ ਕੁਝ ਹੋਇਆ ਵਾ, ਅਗਰੈਸ਼ਨ ਦੇ ਵਿੱਚ ਕਹਿ ਲਈਏ ਜਾਂ ਕਿਵੇਂ ਵੀ ਕਹਿ ਲਈਏ।
ਹਾਂਜੀ, ਅਗਰੈਸ਼ਨ 'ਚ ਸੀਗਾ ਵੀਰੇ, ਉਹਨੇ ਮੈਨੂੰ ਗਾਲ ਕੱਢਤੀ ਆ, ਹੈ ਨਾ।
ਹੂੰ। ਹੂੰ।
ਜੋ ਵੀ ਭਾਣਾ ਵਰਤਣਾ ਸੀ ਹੋ ਗਿਆ, ਹੈ ਨਾ, ਕਿ ਮੈਂ ਜਾਣ ਬੁੱਝ ਕੇ ਨਹੀਂ ਕੀਤਾ, ਕੁਛ ਵੀ ਕੀਤਾ ਵਾ ਵੀਰੇ।
ਹੂੰ।
ਇੰਟਰਨੈਸ਼ਨਲ ਪਲੇਅਰ ਆ ਵੀਰੇ, ਸਾਰੇ ਕਿਤੇ ਜਾਂਦੇ ਆ।
ਹੂੰ।
ਸਿੱਖੀ ਸਾਨੂੰ ਬਹੁਤ ਔਖੀ ਮਿਲੀ ਆ। ਮੈਂ ਉਹਨੂੰ ਪੱਗ ਫੜਾਉਂਦਾ ਸੀ, ਉਹਨਾਂ ਨੇ ਮੂਹਰੋਂ ਇੱਟ ਚੱਕ ਲਈ, ਠੀਕ ਆ ਜੀ।
ਹੂੰ।
ਜੀ
ਮਤਲਬ ਕਿ ਜਦੋਂ ਪੱਗ ਉਤਰਨ ਤੋਂ ਬਾਅਦ ਤੁਸੀਂ ਤੁਹਾਨੂੰ ਲੱਗਿਆ ਕਿ ਸ਼ਾਇਦ ਗਲਤੀ ਹੋਈ ਆ, ਜਾਂ ਕੀ ਉਸ ਤੋਂ ਬਾਅਦ ਲੜਾਈ ਤੋਂ ਬਾਅਦ ਦੀ ਗੱਲ ਆ ਜਾਂ ਉਸੇ ਟਾਈਮ ਦੀ ਗੱਲ ਹੈ?
ਹਾਂਜੀ, ਉਸੇ ਟਾਈਮ ਹੀ ਆ। ਦੇਖੋ, ਮੈਂ ਉਸ ਨੂੰ ਥੱਲਿਓਂ ਪੱਗ ਚੱਕ ਕੇ ਫੜਾਉਂਦਾ ਵੀ ਪਿਆ ਵਾਂ ਅਤੇ ਉਸ ਉਹ ਖਿੱਚ ਰਿਹਾ ਵਾ, ਉੱਧਰ ਲੈ ਕੇ ਜਾ ਰਿਹਾ ਵਾ, ਠੀਕ ਹੈ ਜੀ।
ਹੂੰ। ਹੂੰ। ਹੂੰ।
ਸ ਮੇਰਾ ਉਹਦੇ ਨਾਲ ਕੋਈ ਵੈਰ ਨਹੀਂ ਹੈਗਾ ਜਾਂ ਪਰਸਨਲੀ ਜਾਂ ਕੁਛ ਹੋਰ, ਹੈ ਨਾ, ਅਤੇ ਇਹ ਤਾਂ ਸਿਰਫ ਬਸ ਅਚਾਨਚੱਕ ਹੋ ਗਿਆ।
ਹੂੰ। ਹੂੰ।
ਅਤੇ ਅਸੀਂ ਸਿੱਖੀ ਸਾਨੂੰ ਬਹੁਤ ਪਿਆਰੀ ਹੈ ਜੀ, ਬਹੁਤ ਔਖੀ ਮਿਲੀ ਆ, ਅਤੇ ਮੈਂ ਸੋਰੀ ਫੀਲ ਕਰਦਾ, ਦਿਲੋਂ ਮਹਿਸੂਸ ਕਰਦਾ ਜਿਹੜੇ ਆਪਣੇ ਸਿੱਖ ਭਾਈਚਾਰਾ ਵਾ ਅਤੇ ਨਿਹੰਗ ਭਾਈਚਾਰਾ ਵਾ ਅਕਾਲ ਪੁਰਖ ਗੁਰੂ ਰਾਮਦਾਸ ਜੀ ਤੋਂ ਮੈਂ ਗਲਤੀ ਮੰਨਦਾ ਵਾਂ, ਮੇਰੀ ਇਹ ਗਲਤੀ ਆ ਸਭ ਤੋਂ ਵੱਡੀ ਉਹ ਆ ਮੇਰੀ। ਹਾਂਜੀ।
ਅੱਛਾ ਵੀਰੇ, ਜੇਕਰ ਉਸ ਮੌਕੇ ਦੀ ਗੱਲ ਕਰਾਂ ਜਦੋਂ ਇਹ ਸਭ ਕੁਝ ਵਾਪਰਿਆ ਵਾ ਜਾਂ ਪਹਿਲਾਂ ਜਿਵੇਂ ਜਾ ਕੇ ਗੱਡੀ ਰੁਕਦੀ ਆ, ਗੱਲਬਾਤ ਹੁੰਦੀ ਆ, ਤੁਸੀਂ ਇਹ ਨਹੀਂ ਸੀਗਾ ਕਿ ਤੁਸੀਂ ਕਿਹਾ ਹੋਵੇ ਕਿ ਕੋਸ਼ਿਸ਼ ਕੀਤੀ ਹੋਵੇ ਕਿ ਇਹ ਸਭ ਕੁਝ ਨਾ ਹੋਵੇ, ਹੱਥੋਂ ਪਾਈ ਤੱਕ ਗੱਲ ਨਾ ਜਾਵੇ ਜਾਂ ਇਸ ਚੀਜ਼ ਤੱਕ ਮਾਮਲਾ ਹੀ ਨਾ ਪਹੁੰਚਦਾ?
ਵੀਰੇ, ਅਸੀਂ ਅੱਗੇ ਵੀ ਲੰਘਦੇ ਹਾਂ ਰਿਕੁਐਸਟ ਕਰਕੇ, ਚਲੋ ਮੰਨਦੇ ਹਾਂ ਕਬੱਡੀ ਪਲੇਅਰ ਨੂੰ ਜਾਂ ਜਾਂ ਛੋਟ ਨਹੀਂ ਹੈਗੀ, ਪਰ ਅਸੀਂ ਕਿਉਂਕਿ ਸਾਰੇ ਉਹ ਵੀ ਸਾਡੇ ਪੰਜਾਬੀ ਭਰਾ ਹੀ ਨੇ, ਹੈ ਨਾ, ਅਸੀਂ ਰਿਕੁਐਸਟ ਕਰਕੇ ਲੰਘਦੇ ਹਾਂ।
ਹੂੰ ਹੂੰ ਹੂੰ
ਸਾਡਾ I D card ਵੀ ਬਣਿਆ ਹੋਇਆ ਸੀਗਾ, ਉਹ ਵੀ ਦਿਖਾਇਆ ਵਾ ਮੈਂ ਉਹਨੂੰ ਕਿ ਮੇਰਾ I D card ਆ।
ਹੂੰ
ਅੱਗੇ ਕਹਿ ਦਿੰਦੇ ਨੇ ਤੁਹਾਡਾ I D card ਨਹੀਂ, ਸਾਡਾ I D card ਵੀ ਸੀਗਾ ਵੀਰੇ।
ਹੂੰ
ਅਤੇ ਉਹ ਮੇਰੇ ਦ- ਉਸਤਾਦ ਜੀ ਖੜ੍ਹੇ ਨੇ, ਇਹ ਉੱਥੇ ਜਾ ਕੇ ਉਸਤਾਦ ਜੀ ਉਹਨਾਂ ਦੀ ਪੱਗ ਬੰਨ੍ਹ ਕੇ ਵੀ ਆਏ ਨੇ, ਇੱਕ ਪੱਗ ਦੇ ਕੇ ਵੀ ਆਏ ਨੇ।
ਹੂੰ
ਅਤੇ ਉਸਤਾਦ ਜੀ ਤੋਂ ਬਾਕੀ ਗੱਲ ਥੋੜ੍ਹੀ ਉਸਤਾਦ ਜੀ ਕਰਨਗੇ।
ਜੀ। ਅੱਛਾ ਵੀਰੇ, ਇੱਕ ਆਖਰੀ ਸਵਾਲ ਤੁਹਾਡੇ ਤੋਂ ਹੋਰ ਕਰਨਾ ਚਾਹੂੰਗਾ। ਜਦੋਂ ਇਹ ਸਾਰਾ ਕੁਝ ਹੋਇਆ, ਤੁਸੀਂ ਕਿਹਾ ਲੰਘਣ ਦੀ ਗੱਲ ਕੀਤੀ ਹੈ, ਤਾਂ ਕੀ ਪਰਚੀ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਸੀ ਉਸ ਟਾਈਮ ਦੇ ਉੱਤੇ?
ਹਾਂਜੀ। ਪਰਚੀ ਕਿਵੇਂ ਜੀ?
ਪਰਚੀ ਕੱਟਣ ਦੇ ਬਾਰੇ ਕੋਈ ਗੱਲ ਹੋਈ ਸੀ ਜਾਂ ਕੋਈ ਪੈਸੇ ਅ, ਜਦੋਂ ਜਿਵੇਂ ਲੰਘਦੇ ਪਰਚੀ ਕਟਵਾਈ ਜਾਂਦੀ ਆ, ਉੱਥੇ ਕੋਈ ਇੱਦਾਂ ਦੀ?
ਮੈਂ ਨਹੀਂ, ਪਰਚੀ ਪਰਚੀ ਨਹੀਂ ਸੀ ਕੱਟਣ ਸੀ। ਮੈਂ I D card, ਮੈਂ ਉਹਨੂੰ ਇਹ ਇਹ ਵੀ ਕਹਿ ਤਾ ਸੀਗਾ ਕਿ ਵੀਰੇ ਮੈਂ ਐਮਰਜੈਂਸੀ ਆ, ਮੇਰਾ ਮੈਚ ਆ, ਖਜੂਰ ਨੇ ਮੈਚ ਸੀਗਾ, ਮੇਰਾ ਦੂਜਾ ਮੈਚ ਸੀਗਾ, ਮੈਂ ਬਹੁਤ ਮੈਂ ਲੇਟ ਹੋ ਗਿਆ ਸੀਗਾ।
ਹੂੰ ਹੂੰ
ਅਤੇ ਮੈਂ ਵੀਰੇ ਮੈਨੂੰ ਕਾਹਲੀ ਆ ਕਿ ਮੈਂ ਲੇਟ ਹੋਰ ਨਾ ਹੋਇਆ, ਕਿ ਤੂੰ ਜੇ ਤੈਨੂੰ ਪੈਸਿਆਂ ਦਾ ਚੱਕਰ ਹੈ ਕਿ ਮੈਂ ਇੱਥੇ ਹੀ ਪੈਸੇ ਕਟਾ ਦਿੰਦਾ ਤੈਨੂੰ।
ਹੂੰ ਹੂੰ
ਉਹਨੇ ਫੇਰ ਵੀ ਨਹੀਂ ਸੁਣੀ, ਖਨੀ ਕੀ ਗੱਲ ਸੀ ਕੀ ਨਹੀਂ ਸੀ, ਉਹ ਰੂਡਲੀ ਬਹੁਤ ਜ਼ਿਆਦਾ ਬੋਲਿਆ।
ਹੂੰ ਜੀ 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 ਬਿਲਕੁਲ।
ਠੀਕ ਹੈ ਜੀ, ਹਾਂਜੀ। ਬਾਕੀ ਉਸਤਾਦ ਜੀ ਗੱਲ ਕਰਨਗੇ ਜੋ ਵੀ ਆ।
ਤਾਂ ਅ, ਬਾਈ ਜੀ, ਜਿੱਦਾਂ ਜਸ਼ਨ ਨੇ ਦੱਸਿਆ ਹੀ ਆ ਕਿ ਸਾਰਾ ਕੁਝ ਹੋਇਆ, ਕੀ ਕੁਝ ਵਾਪਰਿਆ, ਤਾਂ ਤੁਸੀਂ ਹੁਣ ਅ, ਮਾਮਲਾ ਤੁਸੀਂ ਵੀ ਦੇਖਿਆ, ਪਹਿਲਾਂ ਤਾਂ ਤੁਸੀਂ ਵੀ ਇੱਕ ਸਰਦਾਰ ਹੋ ਜੀ, ਕਿਸ ਤਰ੍ਹਾਂ ਇਸ ਮਾਮਲੇ ਨੂੰ ਦੇਖਦੇ ਹੋ? ਕਿਉਂਕਿ ਪੱਗ ਨੂੰ ਲੈ ਕੇ ਨਾ ਬੜੇ ਸਵਾਲ ਚੁੱਕੇ ਜਾ ਰਹੇ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵੀਡੀਓਜ਼ ਵੀ ਵਾਇਰਲ ਕੀਤੀਆਂ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਵੀ ਇਹ ਗੱਲ ਹੋਈ ਆ ਜਸ਼ਨ ਭਲਵਾਨ ਜੀ ਨਾਲ, ਮੇਰਾ ਸਟੂਡੈਂਟ ਵਾ, ਮੇਰਾ ਸ਼ਾਗਿਰਦ ਵਾ, ਜੋ ਵੀ ਗੱਲ ਹੋਈ ਅਸੀਂ ਇਸ ਚੀਜ਼ ਦੀ ਵੀ ਨਿੰਦਿਆ ਕਰਦੇ ਹਾਂ, ਪਰ ਨਿਆਣਾ ਜੋਸ਼ ਵਿੱਚ ਕਰ ਬੈਠਾ।
ਜੀ।
ਅਸੀਂ ਇਸ ਚੀਜ਼ ਲਈ ਫੀਲ ਕਰਦਾ, ਸੌਰੀ ਵੀ ਕਰਦਾ।
ਹੂੰ
ਮੈਂ ਉਹਨਾਂ ਦੇ ਘਰ ਵੀ ਜਾ ਆਇਆ ਮੇਰਾ ਵੀਰ, ਉਹਨਾਂ ਦਸਤਾਰ ਵੀ ਬੰਨ੍ਹ ਕੇ ਆਇਆ, ਉਹਨਾਂ ਦੇ ਸੌਰੀ ਵੀ ਫੀਲ, ਸਰਪੰਚ ਸਾਹਿਬ ਵੀ ਮੌਜੂਦਾ, ਸਾਰੀ ਪੰਚਾਇਤ ਬੈਠੀ ਸੀ, ਮਾਤਾ ਜੀ ਵੀ ਸੀ, ਉਹਨਾਂ ਤੋਂ ਵੀ ਸੌਰੀ ਕੀਤੀ ਆ।
ਹੂੰ ਹੂੰ ਹੂੰ
ਪਰ ਉਹ ਚੀਜ਼ ਹਜੇ ਪਤਾ ਨਹੀਂ ਕੀ ਹਿਸਾਬ 'ਚ ਨਿਆਣੇ ਜੋਸ਼ ਵਿੱਚ ਵਾ, ਹੋ ਜਾਣਾ ਸਾਡਾ, ਵਾਹਿਗੁਰੂ ਦੀ ਕਿਰਪਾ ਨਾਲ ਬੇੜਾ ਸਾਡਾ ਹੋ ਜਾਣਾ ਜੀ।
ਹੂੰ ਹੂੰ ਅੱਛਾ ਬਾਈ ਜੀ, ਜੀ ਜਿਸ ਤਰੀਕੇ ਮਾਮਲੇ ਦੀ ਗੱਲ ਕਰੀਏ, ਅ, ਸ਼ਿਕਾਇਤ ਵੀ ਸ਼ਾਇਦ ਉਹਨਾਂ ਦੇ ਵੱਲੋਂ ਕੀਤੀ ਗਿਆ ਦੂਜੀ ਸਾਈਡ ਤੋਂ, ਤਾਂ ਜਿੱਦਾਂ ਜਸ਼ਨ ਦੱਸ ਰਿਹਾ ਕਿ ਇਹਨਾਂ ਦੇ ਵੀ ਸੱਟ ਲੱਗੀ, ਤੁਹਾਡੇ ਵੱਲੋਂ ਵੀ ਕੋਈ ਸ਼ਿਕਾਇਤ ਜਿਹੜੀ ਕਰਵਾਈ ਗਈ ਹੈ ਜੀ?
ਹਾਂਜੀ ਹਾਂਜੀ, ਸ਼ਿਕਾਇਤ ਤਾਂ ਚਲੋ ਕੋਈ ਗੱਲ ਨਹੀਂ, ਉਹ ਉਹ ਵੀ ਹੁਣ ਆਪਣਾ ਸਿੱਖ ਭਾਈਚਾਰਾ ਕਰਕੇ ਆਪਾਂ ਕਰੀਏ ਤੇ ਕਰੀਏ ਕਿਤੇ, ਜੇ ਆਪਾਂ ਆਪਸ ਵਿੱਚ ਸਿੱਖ ਭਾਈਚਾਰਾ ਲੜਦੇ ਹਾਂ, ਆਪਾਂ ਕਿਸੇ ਲਈ ਕੀ ਕਰਾਂਗੇ ਨਾ, ਕਿਉਂਕਿ ਉਹ ਵੀ ਆਪਣਾ ਸਿੱਖ ਭਾਈਚਾਰਾ ਆ, ਉਹ ਅਸੀਂ ਕੋਈ ਦੋਸ਼ੀ ਨਹੀਂ, ਕਿਉਂਕਿ ਦਾੜੀ ਕੇਸ ਕੋਈ ਵੀ ਚੀਜ਼ਾਂ ਸਾਨੂੰ ਮਸਾਂ ਗੁਰੂ ਸਾਹਿਬ ਨੇ ਦਿੱਤੀਆਂ ਆ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਹੂੰ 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 ਤੁਹਾਡੇ ਟੋਲ ਕਰਮਚਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ ਜੋ ਉੱਥੋਂ ਦੇ ਜੋ ਪ੍ਰਬੰਧਕ ਨੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ?
ਹਾਂ, ਮੇਰੀ ਅਸੀਂ ਹੁਣ ਵੀ ਹੋ ਕੇ ਆਏ ਹਾਂ, ਅੱਧਾ ਪੌਣਾ ਘੰਟਾ ਹੋਇਆ, ਉਹ ਵੀ ਆਪਣੇ ਹੱਕ 'ਚ ਹੀ ਆ ਸਾਰੇ, ਜੂਸ ਨਾਲ ਵੀ ਹੋ ਗਈ ਆ, ਉਹ ਹੋਰ ਜੋ ਉੱਥੇ ਮੈਂਬਰ ਵੀ ਉਹਨਾਂ ਨਾਲ ਵੀ ਹੋ ਗਏ, ਆਪਾਂ
ਹੂੰ
ਉਹਨਾਂ ਦੇ ਪਿੰਡ ਦੇ
ਹੂੰ
ਉਹਨਾਂ ਨਾਲ ਸਰਪੰਚ ਸਾਹਿਬ ਨਾਲ ਵੀ ਹੋਈ ਆ, ਮੇਰੇ
ਸਰਪੰਚ ਸਾਹਿਬ ਨਾਲ ਵੀ ਗੱਲ ਹੋਈ।
ਜੀ।
ਉਹਨਾਂ ਨਾਲ ਵੀ ਹੋਈ, ਉਹ ਕਹਿੰਦੇ ਆਪਾਂ ਕਰਦੇ ਹਾਂ ਇਸ ਗੱਲ।
ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਨਾਲ ਵੀ ਹੋਈ ਆ।
ਹਾਂਜੀ, ਵਧੀਆ ਬੋਲੇ ਆ, ਵਧੀਆ ਵਰਤਾਵ ਕੀਤਾ। ਕੱਲ੍ਹ ਪਰਸੋਂ ਵੀ ਮੇਰੇ ਨਾਲ ਵਧੀਆ ਵਰਤਾਵ ਕੀਤਾ, ਕੋਈ ਨਹੀਂ ਰੋਂਗ ਨਹੀਂ ਬੋਲੇ ਉਹਨਾਂ, ਪਰ ਗੁੱਸਾ ਤਾਂ ਹੈ, ਠੀਕ।
ਹੂੰ ਹੂੰ
ਅਸੀਂ ਉਸ ਚੀਜ਼ ਲਈ ਮੈਂ ਆਪ ਸੌਰੀ ਕਰਦਾ, ਵੀ ਮੇਰੇ ਪਲੇਅਰ ਨੇ, ਮੇਰੇ ਚੇਲੇ ਨੇ, ਮੇਰੇ ਸਟੂਡੈਂਟ ਨੇ ਗਲਤੀ ਕੀਤੀ ਆ, ਮੈਂ ਆਪ ਸਾਰੀ ਸੰਗਤ ਤੋਂ ਮਾਫੀ ਮੰਗਦਾ ਵੀ ਸਾਨੂੰ ਮਾਫ ਕੀਤਾ ਜਾਵੇ ਮੇਰੇ ਸ਼ੇਰ ਹਾਂਜੀ।
ਜੀ। ਅ, ਅੱਛਾ ਬਾਈ ਜੀ, ਇੱਕ ਚੀਜ਼ ਹੋਰ, ਜਿੱਦਾਂ ਨਾ ਇੱਕ ਬੜੇ ਸਵਾਲ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਜ਼ਰੂਰ ਦੇਖੀਆਂ ਹੋਣੀਆਂ, ਅ, ਬਾਈ ਦੀ ਫੋਟੋ ਲਾ ਕੇ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਕੀਤੀਆਂ ਗਈਆਂ ਨੇ, ਇਲਜ਼ਾਮ ਬੜੇ ਲੱਗੇ। ਇੱਕ ਤਾਂ ਪੱਗ ਨੂੰ ਲੈ ਕੇ ਚਲੋ ਤੁਸੀਂ ਕਲੀਅਰ ਕਰ ਦਿੱਤਾ ਵਾ, ਤਾਂ ਨਾਲ ਇਹ ਵੀ ਕਿਹਾ ਜਾ ਰਿਹਾ ਜੀ ਨਸ਼ੇ ਦੀ ਇੱਥੇ ਜ਼ਿਕਰ ਹੋ ਰਿਹਾ ਵਾ, ਉਸ ਚੀਜ਼ ਨੂੰ ਲੈ ਕੇ ਕੀ ਸਪਸ਼ਟੀਕਰਨ ਹੈ ਤੁਹਾਡਾ?
ਬਾਕੀ ਉਹਨਾਂ ਜੀ ਪਤਾ ਨਹੀਂ ਮੈਨੂੰ, ਬਾਕੀ ਇਹ ਇਸ ਮੁੰਡੇ ਦੀ ਆਪਾਂ ਕਸਮ ਖਾਨੇ ਜਿੱਥੇ ਮਰਜ਼ੀ ਖੜਾ ਕਰਾ ਲਈ, ਗੁਰੂ ਘਰ ਦੀ ਮੈਂ ਦੇਹ ਤੇ ਲਿਜਾ ਕੇ ਹੱਥ ਰਖਾ ਦੂੰਗਾ ਜੇ ਮੇਰਾ ਮੁੰਡਾ ਨਸ਼ਾ ਕਰਦਾ ਹੋਵੇ। ਹਾਂ, ਜੇ ਜੋਸ਼ ਵਾ ਤਾਂ ਹੋਸ਼ ਵਾ ਤਾਂ ਪਾਵਰ ਵਾ ਤਾਂ ਨਿਆਣਿਆਂ ਡਰੱਗ ਤੇ ਲੱਗਦਾ ਥੋੜੋ ਆ ਦੇਖਣੇ ਤਾਂ ਨਸ਼ੇ ਵਾਲਾ ਤੁਹਾਨੂੰ ਲੱਗਦਾ ਇਹ ਕਿਸੇ ਖਾਨਦਾਨੀ ਭਲਵਾਨੀ ਚੋਂ ਆ, ਖਾਨਦਾਨੀ ਇਹਨਾਂ ਦੇ ਰੋਸਤਮ ਹਿੰਦ ਖਾੜੇ ਦੇ ਵਿੱਚ ਨੌ ਰੋਸਤਮ ਹੋਇਆ, ਅੱਜ ਤੱਕ ਕਿਸੇ ਨੇ ਇੱਕ ਵੀ ਠਾਲਿਆ ਦੱਸਿਓ ਮੈਨੂੰ। ਇਨੀ ਇਸ ਖਾੜੇ ਨੇ ਨੌ ਠਾਲੇ ਆ ਜਿਨ੍ਹਾਂ ਦਾ ਖਾਨਦਾਨੀ ਇਹ ਮੁੰਡਾ ਸਾਡਾ, ਠੀਕ ਹੈ ਜੀ। ਇਹ ਕੋਈ ਵਾਧੂ ਹੁਣ ਦੁਨੀਆ ਦਾ ਆਪਾਂ ਤਾਂ ਮੂੰਹ ਨਹੀਂ ਫੜ ਲੈਣਾ, ਜੋ ਵੀ ਦੁਨੀਆ ਚੱਲਦੀ ਆਪਣੇ ਹਿਸਾਬ ਨਾਲ ਚਲਾਈ ਜਾਂਦੇ ਆ, ਪਰ ਇਹ ਤੁਹਾਨੂੰ ਨਸ਼ੇ ਵਾਲਾ ਲੱਗਦਾ ਤੁਸੀਂ ਦੱਸ ਦਿਓ, ਕੋਈ ਇਦਾਂ ਦਾ ਹੋਵੇ ਤਾਂ ਦ- ਦੱਸ ਦਿਓ, ਦਸਾਂ ਵਿੱਚੋਂ ਵੀ ਲੱਭ ਲਿਆ ਤਾਂ ਕਹਿ ਦਿਓ। ਜੀਦਾਰੀ ਵਾਲਾ ਮੁੰਡਾ ਇੰਟਰਨੈਸ਼ਨਲ ਪਲੇਅਰ ਆ, ਸਾਰੇ ਪ੍ਰਮੋਟਰ ਸਾਰੀਆਂ ਹੀ ਕਲੱਬਾਂ ਇਹਨੂੰ ਚਾਹੁੰਦੀਆਂ ਆ, ਪਲੇਅਰ ਵੀ ਚਾਹੁੰਦੇ ਆ। ਨਸ਼ਈ ਨੂੰ ਕੌਣ ਚਾਹੁੰਦਾ ਵੀਰੇ?
ਬਿਲਕੁਲ।
ਨਸ਼ਈ ਨੂੰ ਨਹੀਂ ਚਾਹੁੰਦਾ ਵੀਰੇ, ਕਿਉਂਕਿ ਅਸੀਂ ਵੀ ਪਲੇਅਰ ਆ, ਅਸੀਂ ਵੀ ਕੋਚ ਆ, ਇੰਟਰਨੈਸ਼ਨਲ ਪਲੇਅਰ ਆ, ਅਸੀਂ ਪੰਤਾਲੀ ਛਿਆਲੀ ਪਲੇਅਰ ਇੰਟਰਨੈਸ਼ਨਲ ਬਣਾਏ ਆ, ਪਰ ਇਦਾਂ ਦਾ ਪਲੇਅਰ ਵੀ ਕੋਈ ਟਾਮ ਐ ਬਣਦਾ।
ਬਿਲਕੁਲ।
ਜਾਂ ਇਹਦੀ ਗੱਲ ਕਰੀਏ ਜਾਂ ਸੁੱਖੇ ਮਾਲਾਂ ਦੀ ਕਰੀਏ, ਤੀਰਥ ਜੋਲਾਂ ਦੀ ਕਰੀਏ, ਕੋਈ ਚੌਗਵੇਂ ਪਲੇਅਰ ਬਣਦੇ ਆ ਵੀਰਿਆ। ਇਹ ਕੋਈ ਨਾਰਮਲ ਗੱਲ ਹੀ, ਇਹਦਾ ਫਿਊਚਰ ਨਾ ਖਰਾਬ ਕਰੀਏ, ਇਹਨੂੰ ਆਪਾਂ ਸਿੱਧੇ ਲਾ ਪਾਈਏ ਤੇ ਇਹਦੀ ਗੇਮ ਨੂੰ ਸ਼ੋਅ ਕਰਾਈਏ।
ਬਿਲਕੁਲ। ਅੱਛਾ ਜਸ਼ਨ ਵੀਰੇ, ਜਿੱਦਾਂ ਬਾਈ ਉਹਨਾਂ ਨੇ ਵੀ ਜ਼ਿਕਰ ਕੀਤਾ ਨਾ, ਤੁਹਾਡੇ ਪਰਿਵਾਰਕ ਪਿਛੋਕੜ ਦਾ ਜ਼ਿਕਰ ਕੀਤਾ ਵਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਨਾ, ਲੋਕ ਸਵਾਲ ਚੁੱਕ ਰਹੇ, ਹਾਲਾਂਕਿ ਕੁਝ ਤੁਹਾਡੇ ਪੱਖ ਦੇ ਵਿੱਚ ਨੇ, ਕੁਝ ਵਿਰੋਧ ਦੇ ਵਿੱਚ ਨੇ, ਕੀ ਕਹਿਣਾ ਚਾਹੋਗੇ? ਜਿੱਦਾਂ ਤੁਸੀਂ ਗਲਤੀ ਵੀ ਫੀਲ ਕੀਤੀ ਹੈ ਤਾਂ ਉਹਨਾਂ ਨੂੰ ਕੀ ਕਹੋਗੇ?
ਵੀ ਜੀ ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਹਿਣਾ, ਦੇਖੋ ਕਿ ਜਿਹੜੀ ਵੀ ਜੋ ਗੱਲ ਹੋਈ ਹੈ ਇਹਦੀ ਤਾਂ ਮੈਂ ਸਭ ਤੋਂ ਵੱਡੀ ਗਲਤੀ ਮੰਨਦਾ ਵਾਂ, ਕੋਈ ਜਾਣ ਬੁੱਝ ਕੇ ਤਾਂ ਕਰਦਾ ਨਹੀਂ ਹੁੰਦਾ ਵੀਰੇ, ਠੀਕ ਨਹੀਂ ਗੱਲ। ਬਾਕੀ ਜੋ ਉਸਤਾਦ ਜੀ ਹੈਗੇ ਨੇ ਮੇਰੇ ਪਿੰਡ ਦੇ ਪਿੰਡ ਦੇ
ਕਰ ਰਹੇ ਆ, ਇਸ ਗੱਲ ਨਹੀਂ ਕੋਈ ਵੀ ਸਰਪੰਚ ਸਾਹਿਬ ਵੀ ਸਾਰੇ ਸਾਡੇ ਨਗਰ ਆਏ ਆ, ਅਸੀਂ ਇਸ ਚੀਜ਼ ਨੂੰ ਅਸੀਂ ਆਪ ਹੱਥ ਜੋੜ ਕੇ ਬੇਨਤੀ ਮੰਨਦਾ, ਮੈਂ ਬੇਨਤੀ ਕਰਦਾ ਮੈਂ, ਸਾਨੂੰ ਮਾਫ ਕੀਤਾ ਜਾਵੇ। ਇਸ ਗੱਲ 'ਚ ਨਹੀਂ ਸਾਡੇ 'ਚ ਕੋਈ ਘਮੰਡ ਨਹੀਂ ਹੈਗਾ ਵੀ ਅਸੀਂ ਪੱਗਾਂ ਲਾਉਣ ਤੇ ਰੱਖੇ ਹੋਆ, ਸਾਡੇ ਵੀ ਜੇ ਕੇਸ ਵਾ, ਸਾਡੇ ਵੀ ਪੱਗਾਂ ਆ, ਅਸੀਂ ਕੋਈ ਇਦਾਂ ਦੀ ਗੱਲ ਨਹੀਂ, ਅਸੀਂ ਫੇਰ ਵੀ ਮਾਫੀ ਮੰਗਦੇ, ਸਾਡੇ ਨਿਆਣੇ ਤੋਂ ਗਲਤੀ ਹੋਈ ਆ, ਸਾਨੂੰ ਜਥੇਬੰਦੀਆਂ, ਸਾਨੂੰ ਸ਼੍ਰੀ ਮਹਾਰਾਜ ਹਰਿਮੰਦਰ ਸਾਹਿਬ ਤੋਂ ਸਾਨੂੰ ਮਾਫੀ ਕੀਤੀ ਜਾਵੇ।
ਜੀ, ਇਸ ਸੰਬੰਧੀ ਕਿਸੇ ਜਥੇਬੰਦੀ ਨਾਲ ਵੀ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ?
ਜਾਂ ਇੱਕ ਪਾਸਾ ਦੇਖ ਕੇ ਨਾ ਫੈਸਲਾ ਲਿਆ ਜਾਵੇ। ਜੋ ਵੀ ਫੇਸਬੁੱਕ 'ਤੇ ਮਾੜਾ ਚੰਗਾ ਬੋਲਦੇ ਆ, ਉਹ ਮੇਰਾ ਕੋਈ ਦੁਸ਼ਮਣ ਨਹੀਂ ਸੀਗਾ, ਉਹ ਵੀ ਚਲੋ ਸਾਡਾ ਭਰਾ ਹੀ ਆ, ਇੱਦਾਂ ਦੀ ਕੋਈ ਗੱਲ ਨਹੀਂ ਸੀ, ਜਾਂ ਮੇਰਾ ਉਹਦੇ ਨਾਲ ਕੋਈ ਹੋਰ ਨਿੱਜੀ ਦੁਸ਼ਮਣੀ ਜਾਂ ਨਿੱਜੀ ਕੋਈ ਕੁਛ ਵੀ ਹੋਇਆ ਹੋਵੇ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ।
ਬਾਕੀ ਮੇਰਾ ਪਿੰਡ ਤੋਂ ਸਾਰੇ ਮੁੰਡੇ ਖੜ੍ਹੇ ਆ, ਸਰਪੰਚ ਸਾਹਿਬ ਖੜ੍ਹੇ ਨੇ ਅਤੇ ਬਾਈ ਖੜ੍ਹੇ ਭੁੱਟੇ ਤੋਂ ਖੜ੍ਹੇ, ਮੇਰੇ ਨਾਲ ਦੇ ਪਿੰਡਾਂ ਦੇ ਸਾਰੇ ਆਏ ਹੋਏ ਨੇ।
ਜੀ।
ਬਾਕੀ ਉਸਤਾਦ ਜੀ ਖੜ੍ਹੇ ਨੇ ਮੇਰੇ। ਬਾਈ ਜੀ, ਇਹੋ ਜਿਹੀ ਕੋਈ ਗੱਲ ਹੋਈ ਹੋਵੇ ਮੈਂ ਜਾਂ ਕੋਈ ਹੋਰ ਮੇਰੀ ਧੌਣ 'ਚ ਕਿੱਲਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆਪਾਂ ਨਿਮਰਤਾ ਨਾਲ ਕਹਿੰਦੇ ਹਾਂ ਜੀ, ਜੋ ਵੀ ਗੱਲ ਹੋਈ ਆ ਮੇਰੇ ਤੋਂ ਗਲਤੀ ਹੋਈ ਆ, ਪੱਗ ਲਈ ਆਪਾਂ ਖੜ੍ਹੇ ਹਾਂ, ਪੱਗਾਂ ਲਈ ਆਪਾਂ ਕਰਦੇ ਆਏ ਹਾਂ ਜੀ, ਮਰਦੇ ਆਏ ਹਾਂ ਜੀ।
ਹੂੰ। ਬਿਲਕੁਲ।
ਬਸ ਮੇਰੇ ਤੋਂ ਗਲਤੀ ਹੋਈ ਆ, ਆਪਾਂ ਖੜ੍ਹੇ ਹਾਂ ਜੀ।
ਜੇ ਅਸੀਂ ਅਸੀਂ ਆਪਣੇ ਬੰਦੇ ਦੀਆਂ ਪੱਗਾਂ ਲਾਹੁਣ ਲੱਗ ਪਏ, ਸਾਡੀ ਕੌਣ ਸਪੋਰਟ ਕਰੂ ਵੀਰੇ?
ਹੂੰ।
ਇਸ ਗੱਲ 'ਚ ਨਹੀਂ ਹੈਗਾ, ਪੱਗ ਲੈ ਗਈ ਆ, ਗਲਤੀ ਮੰਨਦੇ ਆ, ਅਚਨਚੇਤ ਹੋਈਆਂ ਜਿਹੜੀਆਂ ਗੱਲਾਂ। ਇਸ ਚੀਜ਼ ਨੂੰ ਆਪਾਂ ਇਸ਼ੂ ਬਣਾਉਣਾ ਜਾਂ ਜਿਹੜੇ ਤੁਸੀਂ ਫੇਸਬੁੱਕ ਬੁੱਕ ਵਾ ਜਾਂ ਕੋਈ ਚਲਾਉਂਦੇ ਇੰਸਟਾ ਉਸਟਾ, ਇਹ ਇੱਦਾਂ ਦਾ ਤਾਂ ਕੰਮ ਇਹ ਆ।
ਹੂੰ। ਹੂੰ।
ਠੀਕ ਆ ਜੀ, ਇਹ ਚੰਗੇ ਨੂੰ ਵੀ ਭਲਾ, ਭਲੇ ਨੂੰ ਤਾਂ ਭਲਾ ਕੀ ਕਹਿਣਾ ਨੇ, ਮਾੜੇ ਨੂੰ ਤਾਂ ਕਹਿੰਦੇ ਕਹਿੰਦੇ ਆ ਜੀ। ਇਹ ਨਹੀਂ ਆਪਾਂ ਜਿੱਤ ਸਕਦੇ, ਪਰ ਜੇ ਸਾਡਾ ਨਿਆਣੇ ਦਾ ਕੋਈ ਡਰੱਗ 'ਚ ਨਿਕਲ ਜਾਵੇ, ਆਪਾਂ ਜ਼ਿੰਮੇਵਾਰ ਆ ਵੀਰੇ, ਜਿੱਥੇ ਮਰਜ਼ੀ ਖੜਾ ਕਰ ਲਈ।
ਹੂੰ। ਬਿਲਕੁਲ।
ਅਸੀਂ ਕਿਹੜਾ ਜੀ ਲੜਦੇ ਫਿਰਦੇ ਹਾਂ, ਅਸੀਂ ਤਾਂ ਖੇਡਣ ਵਾਲੇ ਬੰਦੇ ਹਾਂ ਜੀ। ਅਸੀਂ ਲੜਨਾ ਨਹੀਂ ਹੈਗਾ ਜੀ, ਨਾ ਅੱਜ ਤੱਕ ਲੜੇ ਹਾਂ, ਬਸ ਅਸੀਂ ਤਾਂ ਖੇਡਣਾ ਵਾ। ਬਾਕੀ ਜੋ ਵੀ ਗੱਲ ਆ, ਆਪਾਂ ਜੀ ਦਰਸ਼ਕਾਂ ਤੋਂ ਜਾਂ ਕਿਸੇ ਤੋਂ ਵੀ ਆਪਾਂ ਬਈ ਗਲਤੀ ਮੰਨਦੇ ਹਾਂ, ਤੁਹਾਨੂੰ ਬੁਰਾ ਲੱਗਿਆ ਹੋਊਗਾ ਇਹ ਚੀਜ਼ ਦੇਖ ਲਈ। ਅਤੇ ਚਲੋ ਉਹ ਵੀਰ ਤੋਂ ਗਾਲ ਨਿਕਲ ਗਈ ਅਤੇ ਮੇਰੇ ਤੋਂ ਆਹ ਗੱਲ ਹੋ ਗਈ, ਬਸ ਗੁੱਸੇ ਗੁੱਸੇ 'ਚ ਹੋਇਆ ਗਿਆ।
ਹੂੰ।
ਹੋਰ ਗੱਲ ਵੀ ਕਰਦਾ, ਇਹ ਉਮਰ 'ਚ ਛੋਟੀ ਜਿਹੀ ਸ਼ੋਹਰਤ ਜ਼ਿਆਦਾ ਮਿਲ ਗਈ, ਵਾਹਿਗੁਰੂ ਦੀ ਕਿਰਪਾ ਆ, ਕਿਉਂ ਮਿਹਨਤ ਕੀਤੀ ਬਾਹਰ ਆਉਂਦੀ ਆਉਂਦੀ ਆ।
ਹੂੰ। ਹੂੰ।
ਹੱਥ ਜੋੜੀਆਂ ਆ, ਹਾਂ ਉਹ ਇੰਟਰਮੈਂਟੇਨ ਕਰਦਾ, ਥਾਪੀਆਂ ਮਾਰਦਾ, ਉਹ ਵੱਖਰੀਆਂ ਗੱਲਾਂ ਆ। ਜੇ ਤੂੰ ਕਹੇ ਗਰਾਊਂਡ ਲੈਵਲ 'ਚ ਲੜਦਾ ਜਾਂ ਕੋਈ ਪਿੰਡ ਲੈਵਲ 'ਚ ਕਿਸੇ ਨਾਲ ਲੜਾਈ ਆ ਜਾਂ ਕਿਸੇ ਨਾਲ ਉਹਦਾ ਟਸਲ ਵਾ, ਕਦੀ ਵੀ ਨਹੀਂ ਹੋ ਸਕਦੀ, ਕਿਉਂਕਿ ਇਹ ਤਾਂ ਹੈ ਹੀ ਛੋਟਾ ਜਿਹਾ।
ਹੂੰ। ਹੂੰ।
ਇਹ ਤਾਂ ਸ਼ੋਹਰਤ ਮਿਲ ਗਈ, ਵਾਹਿਗੁਰੂ ਦੀ ਕਿਰਪਾ ਆ। ਕੋਈ ਇੱਦਾਂ ਨਹੀਂ, ਸਾਡੇ ਮਨ 'ਚ ਈਰਖਾ ਨਹੀਂ ਹੈਗੀ। ਸਾਡੇ ਪਲੇਅਰ ਦਾ ਸਾਨੂੰ ਬਣ ਦਿਓ, ਸਾਡੀ ਲੱਤਾਂ ਨਾ ਖਿੱਚੋ, ਮਾੜੇ ਜਿਹੇ ਆਨਸਰ ਆ, ਤੁਸੀਂ ਭਰਾ ਮੇਰੇ ਹੋ, ਬਸ ਕਰੋ, ਮੇਰੇ ਪਲੇਅਰ ਨੂੰ ਉੱਠ ਲੈਣ ਦਿਓ।
ਬਿਲਕੁਲ।
ਹਾਂਜੀ।
ਅੱਛਾ ਜੀ ਜੀ।
ਬਾਕੀ ਆ ਪਿੰਡ ਦੇ ਸਰਪੰਚ ਸਾਹਿਬ ਵੀ ਦੱਸ ਦੇਣਗੇ ਸਾਡਾ ਰਿਕਾਰਡ ਪਿੰਡ ਦਾ ਕਿਵੇਂ ਇੱਧਰ ਕਰ।
ਹੂੰ। ਬਿਲਕੁਲ ਬਿਲਕੁਲ। ਤਾਂ ਅ, ਪਿੰਡ ਦੇ ਸਰਪੰਚ ਨੇ ਬਾਈ ਜੀ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ, ਜਿੱਦਾਂ ਬਾਈ ਉਹਨਾਂ ਨੇ ਵੀ ਜ਼ਿਕਰ ਕੀਤਾ ਜਸ਼ਨ ਦਾ, ਕਿਉਂਕਿ ਇੱਕ ਵੱਡਾ ਨਾਮ ਹੈ ਨਾ ਕਬੱਡੀ ਦੇ ਖੇਤਰ ਦੀ ਗੱਲ ਕਰੀਏ ਤਾਂ ਵਿਦੇਸ਼ਾਂ ਦੇ ਵਿੱਚ ਬਾਈ ਖੇਡਦਾ ਹਰ ਸਾਲ, ਤਾਂ ਤੁਹਾਡੇ ਪਿੰਡ ਦੇ ਨੇ, ਤੁਹਾਡੇ ਉਮਰ ਦੇ ਨਾਲ ਦੇ, ਤਾਂ ਤੁਸੀਂ ਕਿਸ ਤਰੀਕੇ ਦਾ ਸੁਭਾਅ ਦੇਖਿਆ ਵਾ ਜਾਂ ਕਹਿ ਲਈਏ ਇਸ ਮਾਮਲੇ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਜੀ?
ਚਲੋ ਜਿਹੜੀ ਉੱਥੇ ਇਹਨਾਂ ਤੋਂ ਤੋਂ ਗਲਤੀ ਹੋ ਗਈ, ਉਹ ਤਾਂ ਚਲੋ ਹੋ ਗਈ, ਸਾਰੇ ਸਿਰ ਮੱਥੇ ਮੰਨਦੇ ਆ, ਪਰ ਇਹਦਾ ਸੁਭਾਅ ਬਹੁਤ ਵਧੀਆ, ਪਿੰਡ 'ਚ ਵੀ ਬਹੁਤ ਵਧੀਆ ਵਤੀਰਾ ਵਾ, ਨਾ ਕਿਸੇ ਨਾਲ ਲੜਾਈ ਝਗੜਾ, ਆਪਦਾ ਅਖਾੜੇ ਜਾਣਾ, ਮਿਹਨਤ ਲਾਉਣੀ ਜਾਂ ਗਰਾਊਂਡ ਜਾਣਾ, ਮੈਚ ਖੇਡਣਾ ਬਸ।
ਹੂੰ। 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 ਜੀ, ਮਤਲਬ ਪਿੰਡ ਦੇ ਵਿੱਚ ਸੁਭਾਅ ਕੋਈ ਇੱਦਾਂ ਕਦੇ ਲੜਾਈ ਝਗੜਾ ਹੋਇਆ ਹੋਵੇ ਜਾਂ ਕੋਈ ਪਹਿਲਾਂ ਕੋਈ?
ਨਹੀਂ ਜੀ, ਪਿੰਡ 'ਚ ਪਿੰਡ ਦੇ ਵਿੱਚ ਕੋਈ ਕਦੇ ਲੜਾਈ ਝਗੜਾ ਨਹੀਂ, ਕੁਛ ਨਹੀਂ।
ਹੂੰ, ਬਿਲਕੁਲ ਜੀ। ਤਾਂ ਇਹ ਦੇਖ ਸਕਦੇ ਹੋ ਕਿ ਜੀ ਸਾਰੇ ਇੱਥੇ ਪਲੇਅਰ ਨੇ, ਜਿਹੜੇ ਸਾਥੀ ਨੇ, ਤਾਂ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਲਗਾਤਾਰ ਇਸ ਮਾਮਲੇ ਦੀ ਚਰਚਾ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਹੀ ਆ, ਵੀਡੀਓ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਆ। ਤਾਂ ਬਾਈ ਜਸ਼ਨ ਦੇ ਵੱਲੋਂ ਪੂਰਾ ਮਾਮਲਾ ਵੀ ਕਲੀਅਰ ਕੀਤਾ ਗਿਆ ਕਿ ਜੋ ਕੁਝ ਹੋਇਆ ਸੀ, ਕਿਵੇਂ ਗੱਡੀ ਲੰਘਣ ਨੂੰ ਲੈ ਕੇ ਗੱਲਬਾਤ ਸ਼ੁਰੂ ਹੁੰਦੀ ਆ, ਉਸ ਤੋਂ ਬਾਅਦ ਕਹਿੰਦੇ ਗਾਲ ਜਿਹੜੀ ਇਹਨਾਂ ਨੂੰ ਕੱਢੀ ਗਈ ਇਹਨਾਂ ਦੇ ਵੱਲੋਂ ਜੋ ਇਲਜ਼ਾਮ ਆ, ਫਿਰ ਉਸ ਤੋਂ ਬਾਅਦ ਵੀਡੀਓਜ਼ ਦੇ ਵਿੱਚ ਦਿਖਾਈ ਵੀ ਦੇ ਰਿਹਾ ਕਿ ਇੱਥੇ ਹੱਥੋਂ ਪਾਈ ਹੁੰਦੀ ਆ, ਲੜਾਈ ਜਿਹੜੀ ਹੁੰਦੀ ਆ। ਤਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵੀਡੀਓਜ਼ ਵਾਇਰਲ ਵੀ ਕੀਤੀਆਂ ਜਾ ਰਹੀਆਂ। ਤਾਂ ਸਭ ਤੋਂ ਅਹਿਮ ਗੱਲ ਹੈ ਕਿ ਦਸਤਾਰ ਨੂੰ ਲੈ ਕੇ ਜੋ ਸਵਾਲ ਚੁੱਕੇ ਗਏ ਨੇ, ਕਿ ਜੋ ਪੱਗ ਉਤਾਰੀ ਗਈ ਆ ਉਸ ਨੂੰ ਲੈ ਕੇ ਜੋ ਸਵਾਲ ਚੁੱਕੇ ਗਏ ਆ, ਤਾਂ ਉਸ ਦੇ ਉੱਪਰ ਵੀ ਸਪਸ਼ਟੀਕਰਨ ਜਿਹੜਾ ਜਸ਼ਨ ਦੇ ਵੱਲੋਂ ਦਿੱਤਾ ਗਿਆ ਕਿ ਪੱਗ ਉਹਨਾਂ ਦੇ ਵੱਲੋਂ ਅ, ਜੋ ਹੱਥ ਲੱਗਿਆ ਜਾਂ ਕਿਸ ਤਰੀਕੇ ਉਤਰੀ ਆ। ਤਾਂ ਹੁਣ ਇਹ ਸੋਸ਼ਲ ਮੀਡੀਆ ਦੇ ਉੱਪਰ ਜੋ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਸੀ, ਦੋਵਾਂ ਪਾਸਿਆਂ ਤੋਂ ਕਮੈਂਟਸ ਜਿਹੜੇ ਦੇਖਣ ਨੂੰ ਮਿਲ ਰਹੇ ਸੀ, ਤਾਂ ਅਸੀਂ ਵੀ ਇਸ ਮਾਮਲੇ ਨੂੰ ਲੈ ਕੇ ਜ਼ਰੂਰ ਇਹ ਅਪੀਲ ਕਰਾਂਗੇ ਕਿ ਦੋਵੇਂ ਪੱਖ ਨੇ ਜਿਹੜੇ ਹੁਣ ਉਹ ਤੁਹਾਡੇ ਸਾਹਮਣੇ ਨੇ, ਤਾਂ ਤੁਸੀਂ ਫੈਸਲਾ ਕਰਨਾ ਵਾ ਸਹੀ ਕੌਣ ਹੈ, ਗਲਤ ਕੌਣ ਹੈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖਦੁਲੀ।